ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆ ਤੁਹਾਡੇ ਵਾਸਤੇ ਆਪਾਂ ਛੇ ਟਰੈਕਟਰ ਲਿਆਂਦੇ ਆ, ਪੂਰੇ ਘੈਂਟ ਕੰਡੀਸ਼ਨਾਂ ਦੇ ਰਹਿਣ ਵਾਲੇ ਆ। ਤੇ ਕਿੱਥੇ ਖੜੇ ਆ ਆਪਾਂ ਇਸ ਵਕਤ? ਆਪਾਂ ਵਿਸ਼ਵਕਰਮਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਠੀਕ ਆ। ਬਾਈਆਂ ਕੋਲੇ ਅੱਜ ਛੇ ਟਰੈਕਟਰ ਖੜੇ ਆ, ਸਾਰੇ ਘੈਂਟ ਕੰਡੀਸ਼ਨ ਦੇ ਖੜੇ ਆ, ਠੀਕ ਆ। ਤੇ ਆਪਾਂ ਕੱਲੇ ਕੱਲੇ ਦੀ ਜਾਣਕਾਰੀ ਦੇਵਾਂਗੇ ਤੇ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਆ ਜੀ। ਕਰਦੇ ਹਾਂ ਸਟਾਰਟ ਆਪਾਂ ਵੀਡੀਓ। ਹਾਂਜੀ, ਜੇ ਹੁਣ ਆਪਾਂ ਪਹਿਲੇ ਟਰੈਕਟਰ ਦੀ ਗੱਲ ਕਰ ਲਈਏ, ਅੱਠ ਸੌ ਪਚਵੰਜਾ ਲਿਆਂਦਾ। ਪਹਿਲਾਂ ਤਾਂ ਤੁਸੀਂ ਕਲਰ ਪੇਂਟ ਚੈੱਕ ਕਰ ਸਕਦੇ ਹੋ। ਜੇ ਆਪਾਂ ਇਹਦੀ ਹੁਣ ਮਾਡਲ ਦੀ ਗੱਲ ਕਰ ਲਈਏ, ਅਠਾਰਾਂ ਮਾਡਲ ਰਹਿਣ ਵਾਲਾ ਟਰੈਕਟਰ ਆ। ਇੱਥੋਂ ਚੈੱਕ ਕਰੋ ਲਓ, ਪਹਿਲਾਂ ਤਾਂ ਕਲਰ ਪੇਂਟ ਬਾਈ ਕਹਿੰਦਾ ਸਾਰਾ ਓਰੀਜਨਲ ਵਾਲਾ, ਮੂਹਰੇ ਰੇਡੀਅਲ ਟਾਇਰ ਆ ਗਏ, ਠੀਕ ਆ। ਰਿਮ ਰੁਮ ਚੈੱਕ ਕਰ ਸਕਦੇ ਹੋ, ਹਜੇ ਟਾਇਰ ਆਪਾਂ ਕਹਿ ਦਈਏ ਪਚਾਨਵੇਂ ਪੈਸੇ ਟਾਇਰ ਪਏ ਆ, ਠੀਕ ਆ। ਬੰਪਰ ਬੰਪਰ ਦਾ ਮੂਹਰੋਂ ਚੈੱਕ ਕਰੋ ਤੁਸੀਂ ਸੋਹ ਦਾ ਯਾਰ, ਖੜਾਵੇ ਦਾ ਪੂਰਾ ਓਕੇ ਆ। ਕੰਡੀਸ਼ਨ ਦਾ ਬਾਈ ਕਹਿੰਦਾ ਸਾਰਾ ਓਰੀਜਨਲ ਰਹਿਣ ਵਾਲਾ, ਪਾਵਰ ਸਟੀਅਰਿੰਗ ਆ ਗਿਆ, ਠੀਕ ਆ। ਇੱਧਰ ਚੈੱਕ ਕਰ ਸਕਦੇ ਹੋ ਪੰਪ ਪੰਪ ਕੰਨੀਓ ਆ, ਬਲਾਕ ਬਲੂਕ ਦਾ ਚੈੱਕ ਕਰ ਲਓ, ਬਾਕੀ ਓਕੇ ਆ ਕੰਡੀਸ਼ਨ ਦਾ। ਸ਼ੋਅ ਸਾਹ ਚੈੱਕ ਕਰੋ ਯਾਰ, ਨਵਿਆਂ ਵਰਗੀ ਪਈ ਆ ਲੈ। ਤੇ ਦੂਜੀ ਗੱਲ, ਡਾਊਨ ਸੀਲਿੰਗ ਹੋਈ ਵੀ ਹੈ ਛਤਰੀ, ਚੈੱਕ ਕਰ ਸਕਦੇ ਹੋ। ਭਿੰਡਰਾਂ ਸੰਤਾਂ ਦੀ ਫੋਟੋ ਲੱਗੀ ਵੀ, ਬਾਕੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਠੀਕ ਆ। ਹੁੱਡ ਵਗੈਰਾ ਸਾਰਾ ਕੁਝ ਓਕੇ ਆ। ਤੇ ਮਗਰਾੜ ਚੈੱਕ ਕਰ ਲਓ, ਆ ਰੰਗ ਰੁੰਗ ਦਾ ਚੈੱਕ ਕਰ ਲਓ, ਕਿੱਥੋਂ ਪਾਸੇ ਗਲੇ ਗੁਲੇ ਨਹੀਂ ਹੈਗੇ। ਲੈ ਪਿਆ ਨਾ ਉੱਚਾ ਮਾਡਲ ਲੱਗਦਾ ਹੈ, ਅਠਾਰਾਂ ਮਾਡਲ ਆ, ਠੀਕ ਆ। ਬਾਕੀ ਆ ਮੈਟ ਮੂਟ ਬਾਈਆਂ ਨੇ ਆਪਦੇ ਸ਼ੌਂਕ ਵਜੋਂ ਧਰਾਏ ਵੇ ਆ। ਸੀਟ ਸੂਟ ਦਾ ਕਵਰ ਚੈੱਕ ਕਰ ਸਕਦੇ ਹੋ। ਕੰਡੀਸ਼ਨ ਆ ਪੂਰਾ ਓਕੇ ਆ, ਪੰਜਾਬ ਨੰਬਰ ਰਹਿਣ ਵਾਲਾ, ਪਹਿਲੀ ਪਾਰਟੀ ਦੇ ਨਾਂ, ਠੀਕ ਆ। ਐਮ ਆਰ ਐਫ ਦੇ ਟਾਇਰ ਆ ਗਏ, ਇਹ ਵੀ ਅੱਸੀ ਪਚਾਸੀ ਪੈਸੇ ਪੈਸੇ ਟਾਇਰ ਪਏ ਆ, ਠੀਕ ਆ। ਬਾਕੀ ਤੁਸੀਂ ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ। ਲਾ ਡਬਲ ਡਿਸਟ੍ਰੀਬਿਊਟਰ ਆ ਗਿਆ। ਇਧਰੋਂ ਡੰਡਾ ਵੀ ਚੈੱਕ ਕਰ ਸਕਦੇ ਹੋ, ਉਵੇਂ ਹੀ ਪਿਆ ਜਿਵੇਂ ਰੰਗ ਏਜੰਸੀ ਚ ਆਉਂਦਾ ਹੁੰਦਾ ਯਾਰ। ਸਾਰਾ ਕਲਰ ਪੇਂਟ ਦਾ ਓਰੀਜਨਲ ਵਾਲਾ। ਬਾਕੀ ਤੁਸੀਂ ਕੰਡੀਸ਼ਨ ਦਾ ਖੜਾਵੇ ਦਾ ਪੂਰਾ ਓਕੇ ਆ, ਲਿੰਕਾਂ ਲੁੰਕਾਂ ਦਾ ਚੈੱਕ ਕਰ ਸਕਦੇ ਹੋ। ਜੇ ਆਪਾਂ ਇਹਦੇ ਹੁਣ ਡਿਮਾਂਡ ਦੀ ਗੱਲ ਕਰ ਲਈਏ, ਡਿਮਾਂਡ ਬਾਈਆਂ ਨੇ ਪੰਜ ਲੱਖ ਪਝੱਤਰ ਹਜ਼ਾਰ ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ, ਮਾਣ ਤਾਣ ਕਰਕੇ ਤੋਰਾਂਗੇ ਜਿਹੜਾ ਵੀ ਵੀਰ ਅੱਠ ਸੌ ਪਚਵੰਜਾ ਲੈਣ ਆ ਗਿਆ, ਠੀਕ ਆ। ਤੇ ਬਾਕੀ ਤੁਸੀਂ ਖੜਾਵੇ ਦਾ ਚੈੱਕ ਕਰ ਸਕਦੇ ਹੋ, ਪੂਰਾ ਓਕੇ ਆ, ਪੰਜ ਮਾਣ ਤਾਣ, ਠੀਕ ਆ। ਤੇ ਆਜੋ ਆਪਾਂ ਕਰਦੇ ਹਾਂ ਗਾਹਾਂ ਸੋਨਾਲੀਕਾ ਦੀ। ਲਓ ਜੀ, ਸੋਨਾਲੀਕਾ ਲਿਆਂਦਾ ਆਪਾਂ, ਠੀਕ ਆ। ਸੱਤ ਸੌ ਪੰਜਾਹ ਆ ਗਿਆ। ਕੰਡੀਸ਼ਨ ਦਾ ਪਹਿਲਾਂ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਵੀਰਾਂ ਦੀ ਡਿਮਾਂਡ ਸੀ ਯਾਰ, ਸਾਨੂੰ ਆਹ ਵਾਲੀ ਸੋਚ ਸੋਨਾਲੀਕਾ ਚਾਹੀਦਾ ਆ, ਤੁਹਾਡੀ ਡਿਮਾਂਡ ਕਰਤੀ ਪੂਰੀ। ਇਹਦੀ ਵੀ ਬਈ ਪਹਿਲਾਂ ਮੂਹਰਲੇ ਆ ਗਏ ਰੇਡੀਅਲ ਟਾਇਰ, ਬਾਕੀ ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਮਗਰਲੀ ਵੀ ਟਾਇਰ ਇਹਦੇ ਵੀ ਐਮ ਆਰ ਐਫ ਦੇ ਆ ਗਏ, ਠੀਕ ਹੈ ਜੀ। ਇਹ ਵੀ ਪਏ ਆ ਪਚਾਨਵੇਂ ਪੈਸੇ ਟਾਇਰ ਪਏ ਆ, ਠੀਕ ਆ। ਬਾਕੀ ਆ ਰਿਮਾਂ ਦਾ ਚੈੱਕ ਕਰੋ ਪਿੱਛੋਂ, ਕਲਰ ਪੇਂਟ ਦਾ ਸਾਰਾ ਬਾਈ ਕਹਿੰਦੇ ਇਹ ਵੀ ਓਰੀਜਨਲ ਵਾਲਾ, ਠੀਕ ਆ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਬਾਈ ਕਹਿੰਦੇ ਓਰੀਜਨਲ ਵਾਲਾ, ਠੀਕ ਆ। ਤੇਰਾਂ ਮਾਡਲ ਆ ਗਿਆ, ਪੰਜਾਬ ਨੰਬਰ ਆ ਗਿਆ, ਪਹਿਲੀ ਪਾਰਟੀ ਦੇ ਨਾਂ ਦੇ ਆ ਗਿਆ। ਪਰ ਇੱਥੋਂ ਪੈਰ ਪੂਰ ਦਾ ਨੇ ਚੈੱਕ ਕਰੋ ਲਓ ਬਾਬਿਓ, ਪਿਆ ਨਾ ਕੰਡੀਸ਼ਨ ਦਾ ਓਕੇ ਜਮਾ ਆ। ਬਾਕੀ ਤੁਸੀਂ ਚੈੱਕ ਕਰ ਰਹੇ ਹੋ, ਸੋ ਸਾਹ ਤੇ ਇੱਕ ਵੀ ਝਰੀਟ ਨਹੀਂ ਹੈਗੀ। ਆ ਸਲੈਂਸਰ ਚੈੱਕ ਕਰ ਲਓ, ਬਾਕੀ ਆ ਬਲਾਕ ਬਲੂਕ ਦਾ ਚੈੱਕ ਕਰ ਲਓ, ਨਹੀਂ ਇੱਥੇ ਰੰਗ ਜਿਹਾ ਲਹਿਣ ਲੱਗ ਜਾਂਦਾ। ਚੈੱਕ ਕਰ ਸਕਦੇ ਹੋ, ਕੰਡੀਸ਼ਨ ਜਮਾ ਓਕੇ ਆ। ਆ ਰਿਮ ਰੂਮ ਚੈੱਕ ਕਰ ਲਓ, ਮਗਰਾੜ ਚੈੱਕ ਕਰ ਲਓ। ਲੋ ਸ਼ੀਟਾਂ ਦੇ ਮਗਰਾੜਾਂ ਤੇ ਵੀ ਸ਼ੀਟਾਂ ਲਵਾਈਆਂ ਵੀਆਂ ਬਾਈਆਂ ਨੇ ਸ਼ੌਂਕ ਵਜੋਂ, ਠੀਕ ਆ। ਆ ਡੰਡਾ ਦਾ ਰੰਗ ਉਵੇਂ ਹੀ ਪਿਆ ਬਾਈ। ਲਓ ਪਿੱਛੇ ਚੈੱਕ ਕਰ ਸਕਦੇ ਹੋ, ਲਿੰਕਾਂ ਲੁੰਕਾਂ ਦਾ ਜਮਾ ਓਕੇ ਆ ਕੰਡੀਸ਼ਨ ਦਾ, ਠੀਕ ਹੈ ਜੀ। ਇਹ ਵੀ ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ। ਤੇ ਜੇ ਆਪਾਂ ਜੇ ਹੁਣ ਰੇਟ ਦੀ ਗੱਲ ਕਰ ਲਈਏ, ਡਿਮਾਂਡ ਦੀ ਗੱਲ ਕਰ ਲਈਏ, ਬਾਈਆਂ ਨੇ ਡਿਮਾਂਡ ਇਹਦੀ, ਬਾਈ ਕਹਿੰਦੇ ਚਾਰ ਲੱਖ ਡਿਮਾਂਡ ਕਰਦੇ ਆ। ਬਾਈ ਕਹਿੰਦੇ ਚਾਰ ਲੱਖ ਚੋਂ ਹੋਰ ਕਰ ਦਾਂਗੇ ਮਾਣ ਤਾਨ, ਜਿਹੜਾ ਕੋਈ ਤੇਰਾ ਵੀਡੀਓ ਸ਼ੇਅਰ ਕਰਕੇ ਆਊ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ, ਠੀਕ ਹੈ ਜੀ। ਬਾਈ ਕਹਿੰਦੇ ਚਾਰ ਲੱਖ ਚੋਂ ਹੋਰ ਵੀ ਕਰ ਦਾਂਗੇ ਯਾਰ ਮਾਣ ਤਾਨ, ਠੀਕ ਆ। ਤੇ ਹੁਣ ਕਰਦੇ ਆ ਆਪਾਂ ਗੱਲ ਸੋਨਾਲੀਕਾ ਸੱਤ ਸੌ ਪੰਜਾਹ ਦੀ। ਲਓ ਜੀ, ਸਤਾਰਾਂ ਮਾਡਲ ਆ ਗਿਆ। ਪਹਿਲਾਂ ਇੱਥੋਂ ਪੰਪ ਪੰਪ ਕੰਨੀ ਚੈੱਕ ਕਰੋ, ਰੇਸ ਵਾਲੀ ਸੀਲ ਉਵੇਂ ਹੀ ਪਈ ਆ, ਠੀਕ ਆ। ਇਹ ਵੀ ਕਲਰ ਪੇਂਟ ਦਾ ਬਾਈ ਕਹਿੰਦੇ ਮੂਹਰਲੇ ਤੋਂ ਲੈ ਕੇ ਪਿੱਛੇ ਤੱਕ ਲਿੰਕਾਂ ਤੱਕ ਸਾਰਾ ਓਰੀਜਨਲ ਵਾਲਾ। ਪਹਿਲਾਂ ਇੱਥੋਂ ਪੈਰ ਪੂਰਦਾਨੇ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ। ਆ ਲਓ, ਛਤਰੀ ਲੱਗੀ ਵੀ ਹੈ, ਠੀਕ ਹੈ ਜੀ। ਤੇਰਾਂ ਮਾਡਲ ਆ ਗਿਆ। ਸੋ ਸਾਰਾ ਚੈੱਕ ਕਰ ਰਹੇ ਨੇ, ਪੂਰੀ ਚਮਕਦੀ ਹੈ। ਸੋ ਇਧਰੋਂ ਚੈੱਕ ਕਰ ਲਓ, ਪਾਵਰ ਸਟੀਅਰਿੰਗ ਆ ਗਿਆ। ਜੇ ਆਪਾਂ ਇਹਦੇ ਹੁਣ ਟਾਇਰਾਂ ਦੀ ਗੱਲ ਕਰ ਲਈਏ, ਮੂਹਰਲੇ ਟਾਇਰ ਬਾਈ ਨਾਲ ਦੇ ਆ, ਠੀਕ ਆ। ਆ ਚੈੱਕ ਕਰ ਸਕਦੇ ਹੋ, ਰਿਮ ਰੂਮ ਜਮਾ ਓਕੇ ਪਿਆ ਯਾਰ, ਨਹੀਂ ਝਰੀਟਾਂ ਜਿਹੀਆਂ ਵੱਜ ਜਾਂਦੀਆਂ, ਠੀਕ ਆ। ਖੜਾਵੇ ਦਾ ਪੂਰਾ ਚੰਗਾ। ਬਾਕੀ ਤੁਹਾਨੂੰ ਇਧਰੋਂ ਵੀ ਚੈੱਕ ਕਰਾ ਦਿੰਦੇ ਆ। ਲਓ ਪੱਠੀ ਪੁੱਠੀ ਦਾ ਚੈੱਕ ਕਰ ਸਕਦੇ ਹੋ ਤੁਸੀਂ, ਆ ਚੈੱਕ ਕਰੋ। ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ ਦੇ, ਠੀਕ ਹੈ ਜੀ। ਆਪਾਂ ਹੁਣ ਇਹਦੀ ਰੇਟ ਦੀ ਗੱਲ ਕਰ ਲਈਏ,
ਬਾਈਆਂ ਦੀ ਡਿਮਾਂਡ ਚਾਰ ਲੱਖ ਪਝੱਤਰ ਹਜ਼ਾਰ ਰੱਖੀ ਆ। ਬਾਈ ਕਹਿੰਦੇ ਮੌਕੇ ਤੇ ਹੋਰ ਵੀ ਕਰ ਦਾਂਗੇ ਮਾਣ ਤਾਣ।
ਡਿਮਾਂਡ ਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਦੀ, ਠੀਕ ਹੈ ਜੀ। ਤੇ ਆਪਾਂ ਇਹਦੇ ਹੁਣ ਲਿੰਕਾਂ ਲੁੰਕਾਂ ਨਾਲ ਚੈੱਕ ਕਰਾ ਦਿੰਦੇ ਆ। ਲਓ ਖੜਾਵੇ ਦਾ ਚੰਗਾ, ਡਬਲ ਡਿਸਟ੍ਰੀਬਿਊਟਰ ਹੈਗਾ ਆ। ਡਰਾਵਲ ਚੈੱਕ ਕਰ ਸਕਦੇ ਹੋ, ਲਿੰਕਾਂ ਲੁੰਕਾਂ ਨਾਲ ਪਈਆਂ, ਹੁੱਕ ਪੂਰੀ ਹੈਵੀ ਆ, ਠੀਕ ਆ। ਸਾਰਾ ਤੁਹਾਨੂੰ ਅਸੈਸਰੀ ਨਾਲ ਮਿਲ ਜੂਗੀ, ਠੀਕ ਹੈ ਜੀ। ਇਹ ਵੀ ਪੰਜਾਬ ਨੰਬਰ ਆ। ਤੇ ਗੱਲ ਕਰਦੇ ਆ ਆਪਾਂ ਹੁਣ ਸੋਨਾਲੀਕਾ ਸੱਤ ਸੌ ਪੰਜਾਹ ਦੀ। ਲਓ ਜੀ, ਇੱਕ ਹੋਰ ਤੁਹਾਡੇ ਵਾਸਤੇ ਸੱਤ ਸੌ ਪੰਜਾਹ ਆਰ ਐਕਸ ਲਿਆਂਦਾ ਆਪਾਂ। ਇਹ ਸੋਲਾਂ ਮਾਡਲ ਰਹਿਣ ਵਾਲਾ। ਇਹ ਵੀ ਕਲਰ ਪੇਂਟ ਦਾ ਬਾਈ ਕਹਿੰਦੇ ਸਾਰਾ ਰਹਿ ਨਾਲ, ਪੈਰ ਪੂਰਦਾਨੇ ਚੈੱਕ ਕਰ ਸਕਦੇ ਹੋ ਤੁਸੀਂ। ਖੜਾਵੇ ਦਾ ਓਕੇ ਆ ਜਮਾ, ਕੰਡੀਸ਼ਨ ਦਾ ਜਮਾ ਓਕੇ ਆ ਯਾਰ, ਠੀਕ ਆ। ਆ ਮਗਰਾੜਾ ਮਗਰੂੜ ਚੈੱਕ ਕਰ ਸਕਦੇ ਹੋ, ਕਲਰ ਪੇਂਟ ਦੇ ਬਾਈ ਕਹਿੰਦੇ ਸਾਰਾ ਰੇ ਨਾ, ਕਿਸੇ ਗਲੇ ਗੁਲੇ ਨਹੀਂ ਹੈਗੇ। ਆ ਰਿਮਾਂ ਦਾ ਚੈੱਕ ਕਰ ਲਓ। ਲਓ ਬਾਈ, ਠੀਕ ਆ, ਜਮਾ ਓਕੇ ਪਿਆ। ਲਿੰਕਾਂ ਲੁੱਕਾਂ ਦਾ ਚੈੱਕ ਕਰੋ। ਇਹ ਵੀ ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ। ਟਾਇਰ ਟੂਰ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਸੀਏਟ ਦੇ ਟਾਇਰ ਆ ਗਏ ਚੌਦਾਂ ਦੇ, ਠੀਕ ਹੈ ਜੀ। ਬਾਕੀ ਓਕੇ ਆ। ਪੱਠੀ ਪੁੱਠੀ ਦਾ ਚੈੱਕ ਕਰ ਲਓ, ਬਲਾਕ ਬਲਾਕ ਦਾ ਚੈੱਕ ਕਰ ਲਓ, ਜਮਾ ਓਕੇ ਪਿਆ ਯਾਰ ਟਰੈਕਟਰ।
ਜੇ ਆਪਾਂ ਇਹਦੀ ਹੁਣ ਚਾਰ ਲੱਖ ਤੇ ਸੱਠ ਹਜ਼ਾਰ ਦਾ ਬਾਈ ਕਹਿੰਦੇ ਟਰੈਕਟਰ ਹੀ ਦੇ ਦਾਂਗੇ, ਮੌਕੇ ਤੇ ਕਰ ਦਾਂਗੇ ਮਾਨ
ਦੇ ਦਾਂਗੇ ਯਾਰ, ਜਿਹੜਾ ਵੀ ਵੀਰ ਲੈਣ ਆ ਗਿਆ, ਠੀਕ ਹੈ, ਹੋਰ ਵੀ ਕਰ ਦਾਂਗੇ ਯਾਰ ਮਾਣ ਤਾਣ, ਠੀਕ ਹੈ ਜੀ। ਕਰ ਸਕਦਾ ਬਾਈਆਂ ਨਾਲ ਸੰਪਰਕ, ਸਕਰੀਨ ਤੇ ਚੱਲੇ ਨੰਬਰ। ਹੁਣ ਦਿਖਾਉਣੇ ਆਪਾਂ ਫਾਰਮ ਟਰੈਕ ਸੱਠ, ਡਬਲ ਕਲੱਚ ਆ ਗਿਆ, ਨੌ ਮਾਡਲ ਆ ਗਿਆ। ਪਹਿਲਾਂ ਖੜਾਵੇ ਦਾ ਚੈੱਕ ਕਰ ਸਕਦੇ ਹੋ, ਓਕੇ ਪਿਆ ਕੰਡੀਸ਼ਨ ਦਾ, ਠੀਕ ਹੈ ਜੀ। ਬਹੁਤ ਵੀਰਾਂ ਦੀ ਡਿਮਾਂਡ ਸੀ ਯਾਰ, ਸਾਨੂੰ ਫਾਰਮ ਟਰੈਕ ਸੱਠ ਲੱਭ ਕੇ ਦਿਓ, ਨੀਵਾਂ ਮਾਡਲ ਹੋਵੇ, ਠੀਕ ਹੈ ਜੀ। ਆ ਤੁਹਾਡੇ ਵਾਸਤੇ ਉਹੀ ਲੱਭਤਾ, ਨੌ ਮਾਡਲ ਆ ਗਿਆ, ਡਬਲ ਕਲੱਚ ਚ ਆ ਗਿਆ। ਬਾਕੀ ਕਲਰ ਪੇਂਟ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਪਏ ਆ ਬਾਈ ਪਚੱਤਰ ਪੈਸੇ, ਠੀਕ ਆ। ਤੇ ਆ ਮਗਰਾੜਾ ਮਰੂੜਾ ਚੈੱਕ ਕਰ ਲਓ, ਨਹੀਂ ਇੱਥੇ ਰੰਗ ਜਿਹਾ ਲਹਿਣ ਲੱਗ ਜਾਂਦਾ, ਠੀਕ ਹੈ ਜੀ। ਓਕੇ ਪਿਆ ਕੰਡੀਸ਼ਨ ਦਾ। ਲਓ ਬਈ, ਮੂਹਰੋਂ ਚੈੱਕ ਕਰ ਸਕਦੇ ਬੰਪਰ ਬੰਪਰ। ਆਪਾਂ ਹੁਣ ਲਿੰਕਾਂ ਕੰਨੀ ਟੂਬਾਂ ਟਾਬਾਂ ਚੈੱਕ ਕਰਾ ਦਈਏ। ਆ ਲਓ, ਟੂਬਾਂ ਟਾਬਾਂ ਦਾ ਚੈੱਕ ਕਰੋ, ਹੁੱਕ ਚੈੱਕ ਕਰ ਲਓ, ਜਮਾ ਓਕੇ ਪਿਆ ਕੰਡੀਸ਼ਨ ਦਾ ਯਾਰ। ਜੇ ਆਪਾਂ ਇਹ ਵੀ ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ ਦੇ ਰਹਿਣ ਵਾਲਾ। ਤੇ
ਬਾਈਆਂ ਨੇ ਡਿਮਾਂਡ ਦੋ ਲੱਖ ਤੇ ਪੈਂਹਠ ਹਜ਼ਾਰ ਰੱਖਿਆ, ਬਾਈ ਕਹਿੰਦੇ ਇਹ ਚੋਂ ਵੀ ਹੋਰ ਕਰ ਦਾਂਗੇ ਮਾਣ ਤਾਣ।
ਹੈ ਜੀ। ਤੇ ਕੰਡੀਸ਼ਨ ਦਾ ਚੈੱਕ ਕਰ ਰਹੇ ਹੋ, ਖੜਾਵੇ ਦਾ ਓਕੇ ਜਮਾ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ, ਠੀਕ ਹੈ ਜੀ। ਕਰ ਸਕਦਾ ਬਾਈਆਂ ਨਾਲ ਸੰਪਰਕ। ਤੇ ਹੁਣ ਕਰਦੇ ਹਾਂ ਆਪਾਂ ਫਾਰਮ ਟਰੈਕ। ਲਓ ਜੀ, ਇੱਕ ਹੋਰ ਫਾਰਮ ਟਰੈਕ ਸੱਠ ਲਿਆਂਦਾ ਆਪਾਂ, ਇਹ ਤੇਰਾਂ ਮਾਡਲ ਰਹਿਣ ਵਾਲਾ। ਕਲਰ ਪੇਂਟ ਦਾ ਮੂਹਰਲੇ ਤੋਂ ਲੈ ਕੇ ਲਿੰਕਾਂ ਤੱਕ ਬਾਈ ਕਹਿੰਦੇ ਇਹ ਵੀ ਸਾਰਾ ਓਰੀਜਨਲ ਵਾਲਾ। ਟਾਇਰ ਚੈੱਕ ਕਰ ਸਕਦੇ ਹੋ, ਆ ਰਿਮਾਂ ਰੁਮਾਂ ਦਾ ਚੈੱਕ ਕਰ ਲਓ, ਠੀਕ ਹੈ ਜੀ। ਪਿਛਲੇ ਰਿਮ ਚੈੱਕ ਕਰ ਲਓ, ਪੂਰੇ ਓਕੇ ਪਿਆ ਯਾਰ, ਠੀਕ ਹੈ ਜੀ। ਆ ਸੌ ਪੈਸੇ ਕਹਿ ਦਈਏ, ਜਮਾ ਓਕੇ ਪਏ ਆ ਟਾਇਰ ਪਈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ। ਫਾਰਮ ਟਰੈਕ ਸੱਠ ਤੇ ਕਲਰ ਪੇਂਟ ਦਾ ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਂ ਦਾ। ਬਾਕੀ ਟੋਬਾਂ ਟਾਬਾਂ ਚੈੱਕ ਕਰ ਲਓ, ਲੋਗੋ ਚੈੱਕ ਕਰ ਲਓ, ਜਿਵੇਂ ਏਜੰਸੀ ਚੋਂ ਹੁੰਦਾ ਉਵੇਂ ਹੀ ਬਾਈਆਂ ਕੋਲੇ ਖੜਾ। ਕਲਰ ਪੇਂਟ ਦਾ ਬਾਈ ਕਹਿੰਦੇ ਸਾਰਾ ਓਰੀਜਨਲ ਆ, ਠੀਕ ਹੈ ਜੀ। ਚਲਾਈ ਚਲੂਈ ਚ ਬਾਈ ਕਹਿੰਦੇ ਓਕੇ, ਡਬਲ ਡਿਸਟ੍ਰੀਬਿਊਟਰ ਆ ਗਿਆ, ਪੰਜਾਬ ਨੰਬਰ ਆ ਗਿਆ, ਠੀਕ ਹੈ ਜੀ। ਕਰ ਸਕਦਾ ਬਾਈਆਂ ਨਾਲ ਸੰਪਰਕ ਆ। ਇਧਰੋਂ ਵੀ ਆਪਾਂ ਚੈੱਕ ਕਰਾ ਦੀ ਤੁਹਾਨੂੰ ਪੰਪ ਪੰਪ ਕੰਨੀਓ, ਜਮਾ ਓਕੇ ਆ ਯਾਰ। ਪੈਰ ਪੂਰ ਦਾ ਨੇ ਚੈੱਕ ਕਰ ਸਕਦੇ ਹੋ ਤੁਸੀਂ, ਖੜਾਵੇ ਦਾ ਚੰਗਾ ਲਾ ਚੈੱਕ ਕਰ ਸਕਦੇ ਹੋ, ਠੀਕ ਆ। ਸੌ ਸਾਲਾ ਚੈੱਕ ਕਰ ਲਓ ਲਾ।
ਬਾਈਆਂ ਨੇ ਡਿਮਾਂਡ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੱਖਿਆ, ਬਾਈ ਕਹਿੰਦੇ ਇਹ ਚੋਂ ਵੀ ਕਰ ਦਾਂਗੇ ਮਾਣ ਨਾਲ।
ਟਰੈਕਟਰ ਫਾਰਮ ਟਰੈਕ ਸੱਠ ਲੈਣ ਆ ਗਿਆ ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਇਸ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆ ਤੁਹਾਡੇ ਵਾਸਤੇ ਆਪਾਂ ਛੇ ਟਰੈਕਟਰ ਲਿਆਂਦੇ ਸੀ, ਜਮਾ ਕੰਡੀਸ਼ਨਾਂ ਦੇ ਓਕੇ ਆ। ਕਈ ਵੀਰ ਕਹਿੰਦੇ ਰੇਟ ਵੱਧ ਆ, ਰੇਟ ਕੋਈ ਵੱਧ ਨਹੀਂ ਹੈਗਾ ਬਾਈ। ਬਾਈਆਂ ਨਾਲ ਇੱਕ ਵਾਰ ਸੰਪਰਕ ਕਰਕੇ ਦੇਖਿਓ, ਬਾਈ ਕਹਿੰਦੇ ਹੋਰ ਵੀ ਕਰ ਦਾਂਗੇ ਯਾਰ ਮਾਣ ਤਾਣ। ਤਿੰਨ ਤਾਂ ਆਪਾਂ ਸੋਨਾਲੀਕਾ ਦਿਖਾਤੇ, ਦੋ ਫਾਰਮ ਟਰੈਕ ਦਿਖਾਤੇ ਤੇ ਇੱਕ ਆਪਾਂ ਅੱਠ ਸੌ ਪਚਵੰਜਾ ਦਿਖਾਤਾ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਇਹ ਵੀਡੀਓ ਬਣਾਉਣੀ ਹੈ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ, ਸਤੱਤਰ ਇੱਕ ਚੁਹੱਤਰ ਸੌ ਉਨਾਨਵੇਂ। ਧੰਨਵਾਦ ਜੀ।